ਕਰੋ।
ਠੀਕ ਹੈ, ਤੁਸੀਂ ਦੱਸੋ।
ਦਮਦਮੀ ਟਕਸਾਲ ਨੂੰ ਕਿਉਂ ਨਿਸ਼ਾਨਾ ਬਣਾਉਣ ਡਿਆ? ਤੂੰ ਸਿੱਖ ਨਹੀਂ?
ਨਹੀਂ, ਮੈਂ ਵੀ ਸਿੱਖ ਆਂ, ਪਰ
ਤੇ ਤੂੰ ਕੀ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ? ਪਹਿਲਾਂ ਤੂੰ ਜਵਾਬ ਦੇ। ਤੂੰ ਇਹ ਗੱਲ ਕਹਿ, ਤੈਨੂੰ ਸਵਾਲ ਕਰਨਾ ਸਿੱਖਣਾ ਚਾਹੀਦਾ। ਜੇ ਤੂੰ ਪ੍ਰੈਸ ਦੇ ਵਿੱਚ ਆਇਆ ਨਾ, ਸਵਾਲ ਕਰਨਾ ਸਿੱਖ।
ਬਾਬਾ ਜੀ,
ਤੂੰ ਇਹ ਕਹਿ ਗੁਰੂ ਗ੍ਰੰਥ ਸਾਹਿਬ ਦੀ, ਨਹੀਂ, ਟਕਸਾਲ ਦਾ ਇਕੱਲੇ ਦਾ ਗੁਰੂ ਗ੍ਰੰਥ ਸਾਹਿਬ ਹੈ?
ਨਹੀਂ, ਸਾਰਿਆਂ ਦਾ ਆ।
ਫਿਰ ਤੂੰ ਸਾਰਿਆਂ ਨੂੰ ਕਿਉਂ ਨਹੀਂ ਪੁੱਛਦਾ? ਤੂੰ ਜਾ ਕੇ ਨਹੀਂ, ਤੇਰਾ ਸਵਾਲ ਕਰਨ ਦਾ ਤਰੀਕਾ ਗਲਤ ਹੈ, ਤੈਨੂੰ ਸਵਾਲ ਕਰਨਾ ਨਾ ਹੁੰਦੀਆਂ।
ਸਾਰਿਆਂ ਨੂੰ ਪੁੱਛਦੇ ਆ, ਮਤਲਬ। ਬਾਬਾ ਜੀ, ਜਿੱਦਾਂ ਹੁੰਦੀ ਉਦਾਂ ਤੁਸੀਂ ਦੱਸ
ਨਹੀਂ, ਕਿਸੇ ਪੱਤਰਕਾਰ ਦਾ ਇਹ ਵਿਹਾਰ ਹੈ ਵੀ ਕਿਸੇ ਨੂੰ ਟਾਰਗੇਟ ਇਸ ਢੰਗ ਨਹੀਂ, ਟਾਰਗੇਟ ਤੂੰ ਦਮਦਮੀ ਟਕਸਾਲ ਨੂੰ ਕਰ ਰਿਹਾ।
ਨਹੀਂ, ਅਸੀਂ ਟਾਰਗੇਟ ਨਹੀਂ ਕੀਤਾ। ਅਸੀਂ ਦਮਦਮੀ ਟਕਸਾਲ
ਤੇਰੇ ਕੋਲੇ ਕੀ ਪ੍ਰੂਫ ਹੈ ਵੀ ਦਮਦਮੀ ਟਕਸਾਲ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਕੀ ਨਹੀਂ ਕਰ ਰਹੇ?
ਨਹੀਂ, ਅਸੀਂ ਕਹਿੰਦੇ ਵੀ ਉਹਦੇ ਲਈ ਅਸੀਂ ਕਹਿ ਰਹੇ ਵੀ ਤੂੰ ਦਮਦਮੀ
ਪਤਾ ਇਹਨਾਂ ਗੱਲਾਂ ਦਾ? ਨਹੀਂ, ਅਸੀਂ ਕੀ ਨਹੀਂ ਕੀਤਾ?
ਦੁਬਾਰਾ ਬੇਨਤੀ ਕਰ।
ਕੀ ਨਹੀਂ ਕੀਤਾ, ਦੱਸ। ਆਹ ਸੰਤ ਚਰਨਜੀਤ ਸਿੰਘ ਬੈਠੇ ਆ, ਟਕਸਾਲ ਦੇ ਮੁੱਖ ਬੁਲਾਰੇ, ਸਭ ਤੋਂ ਪਹਿਲਾਂ ਉੱਥੇ ਇਹ ਗਏ ਆ ਬੇਅਦਬੀ ਦੇ ਮੌਕੇ।
ਦੁਬਾਰਾ ਇੱਕ ਮਿੰਟ, ਬੇਨਤੀ ਸੁਣ, ਇੱਧਰ ਪੱਤਰਕਾਰ ਜੀ।
ਨਹੀਂ, ਫਿਰ ਗੱਲ ਕਰਨੀ
ਇੱਕ ਮਿੰਟ, ਇੱਧਰ ਬੇਨਤੀ ਸੁਣ ਮੇਰੀ, ਮੇਰੀ ਬੇਨਤੀ ਸੁਣੋ। ਤੁਸੀਂ ਦੁਬਾਰਾ ਸਵਾਲ ਇਹ ਕਰੋ ਕਿ ਅਸੀਂ ਦਮਦਮੀ ਟਕਸਾਲ ਨੂੰ ਬੇਨਤੀ ਕਰਦੇ ਹਾਂ।
ਤੇ ਇਹਦੇ ਲਈ ਆਪਾਂ ਇਹਦੇ ਲਈ ਕੀ ਹੋਰ ਉਪਰਾਲੇ ਕਰ ਰਹੇ, ਇਦਾਂ ਦੱਸ ਦਿਓ।
ਇਦਾਂ ਬੇਨਤੀ ਦੁਬਾਰਾ ਕਰੋ, ਦੁਬਾਰਾ ਕਰੋ।
ਤੁਹਾਨੂੰ ਦੁੱਖ ਲੱਗਾ, ਤੁਸੀਂ ਇਦਾਂ
ਦੁੱਖ ਲੱਗਣ ਗੱਲ
ਗੱਲੇ ਬਿਆਨ ਤੇਰਾ ਗਲਤ ਸੀਗਾ ਨਾ। ਦੁਬਾਰਾ ਬੇਨਤੀ ਕਰੋ।
ਚਲੋ, ਇਦਾਂ ਦੱਸ ਦਿਓ ਵੀ ਕਰਦੇ ਚਾਲੂ।
ਦੁਬਾਰਾ ਬੇਨਤੀ
ਆਪਾਂ ਉਹ ਬਾਬਾ ਜੀ, ਕੋਈ ਗੱਲ ਨਹੀਂ, ਫਿਰ ਕੀ ਅਸੀਂ
ਬਾਅਦ
ਸਿੰਘ ਸਾਹਿਬ ਜੀ।
ਜੀਵਾ ਸਿੰਘ ਜੀ।